ਹੋਰ ਜੀ ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੋ? ਤੇ ਦੀਵਾਲੀ 20 ਤਰੀਕ ਦੀ ਮਨਾਈ ਆ ਤੇ ਅੱਜ 21 ਆ, 21 ਦੀ ਵੀ ਚੱਲੀ ਜਾਂਦੀ ਆ। ਤੇ ਐਤਕੀ ਹੋ ਗਈਆਂ ਦੋ ਦੀਵਾਲੀਆਂ, ਉਲਝਣ ਤਾਣੀ ਜੀ ਹੋ ਗਈ। ਤੇ ਇਹਨੂੰ ਆਪਾਂ ਆਪਣੀ ਕਾਲੀ ਨੂੰ ਨਾ ਥੋੜ੍ਹਾ ਜਿਹਾ ਅਚਾਰ ਥੋੜ੍ਹਾ ਜਿਹਾ ਘੱਟ ਕਰਕੇ ਪਾਉਣੇ ਆ ਇਹਨੂੰ ਫੀਡ ਵਿੱਚ ਮਿਕਸ ਕਰਕੇ। ਇਹ ਫੀਡ ਹਲੇ ਤੱਕ ਵੀ ਨਹੀਂ ਖਾਣ ਲੱਗੀ। ਆਹ ਦੇਖੋ, ਇੱਧਰ ਸੁੱਕਾ ਅਚਾਰ ਆ ਬਿਨਾਂ ਫੀਡ ਤੋਂ, ਉੱਧਰ ਥੋੜ੍ਹੀ ਥੋੜ੍ਹੀ ਫੀਡ ਰਲੀ ਹੋਈ ਆ। ਫੀਡ ਨਹੀਂ ਖਾਣ ਲੱਗਦੀ ਇਹ, ਇਹਨੂੰ ਪਤਾ ਨਹੀਂ ਕੀ ਚੱਕਰ ਹੋ ਗਿਆ। ਆਹ ਖੜ੍ਹੀ ਆਪਣੀ ਬੀਬੋ, ਤੇ ਬੀਬੋ ਵਰਗੀਆਂ ਨੂੰ ਪਾਉਣੇ ਆ ਫੀਡ ਆਪਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਰਿੱਕੀ ਖੜ੍ਹੀ ਆਪਣੀ। ਆਪਾਂ ਨੂੰ ਕਾਫੀ ਦਿਨ ਹੋ ਗਏ ਆਪਾਂ ਬਲੌਗ ਪਾਇਆ ਨਹੀਂ, ਤੇ ਬਸ ਬਲੌਗ ਪਾਉਣ ਨੂੰ ਮਨ ਜਿਹਾ ਨਹੀਂ ਕਰਦਾ ਸੀ, ਤਾਂ ਕਰਕੇ ਆਪਾਂ ਪਾਇਆ ਨਹੀਂ ਬਲੌਗ। ਤੇ ਇਹ ਆਪਣੀ ਨੀਲੀ ਰਾਵੀ ਹਜੇ ਸੂਈ ਨਹੀਂ, ਇੱਕ ਦੋ ਦਿਨ ਹਜੇ ਹੋਰ ਲੈ ਜੂਗੀ। ਤੇ ਮੱਝਾਂ ਦੇ ਥੋੜ੍ਹੇ ਜਿਹੇ ਰੇਟ ਹੋਏ ਪਏ ਨੇ ਡਾਊਨ, ਤੇ ਆਪਾਂ ਸੇਲ ਕਰੀ ਹੋਈ ਆ ਮੱਝ ਇਹ, ਥੋੜ੍ਹਾ ਜਿਹਾ ਰੇਟ ਘੱਟ ਲਾਉਂਦੇ ਨੇ। ਤੇ ਚਲੋ ਜੇ ਤਾਂ ਆਪਣੇ ਹਿਸਾਬ ਦੇ ਰੇਟ ਦੀ ਵਿਕੂਗੀ ਤਾਂ ਆਪਾਂ ਵੇਚ ਦਿਆਂਗੇ, ਤੇ ਨਹੀਂ ਫਿਰ ਆਪਾਂ ਇਹਨੂੰ ਮਹੀਨਾ 2 ਮਹੀਨੇ ਦੁੱਧ ਪਾ ਲਾਂਗੇ। ਇਹ ਤੋਂ ਬਾਅਦ ਜਦੋਂ ਤੇਜ਼ੀ ਆਊ ਆਪਾਂ ਉਦੋਂ ਵੇਚ ਦਿਆਂਗੇ। ਤੇ ਦੁੱਧ ਦੱਧ ਵਧੀਆ ਚੰਗਾ ਦਿੰਦੀ ਹੈ ਇਹ, ਕਿਉਂਕਿ ਆਪਾਂ ਐਂ ਤਾਂ ਨਹੀਂ ਵੇਚਦੇ ਵੀ ਆਪਾਂ ਨੂੰ ਜ਼ਰੂਰਤ ਆ ਵੀ ਵੇਚਣੀ ਹੀ ਵੇਚਣੀ ਆ। ਥੋੜ੍ਹੀ ਜਿਹੀ ਥਾਂ ਦੀ ਤੰਗੀ ਕਰਕੇ ਆਪਾਂ ਇਹ ਮੱਝ ਵੇਚਦੇ ਸੀ, ਕਿਉਂਕਿ ਪੰਜ ਮੱਝਾਂ ਪਹਿਲਾਂ ਸੂ ਪਈਆਂ, ਤੇ ਤਾਂ ਕਰਕੇ ਫਿਰ ਕਟਰੂ ਕੁਟਰੂਆਂ ਦਾ ਔਖਾ ਹੋ ਜਾਂਦਾ। ਤੇ ਇੱਕ ਮੂਹਰੇ ਸੱਜਰ ਮੱਝ ਸੂਣਾ ਹੋਵੇ, ਉਹ ਥੋੜ੍ਹਾ ਜਿਹਾ ਥਾਂ ਖੁੱਲ੍ਹਾ ਚਾਹੀਦਾ, ਪੱਕਾ ਥਾਂ ਗਾ, ਕਿਉਂ ਜਾਲੇ ਜੱਪਿਆਂ ਦੇ ਤਿਲਕਣਬਾਜ਼ੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਇਹਨੂੰ ਵੇਚਦੇ ਸੀ। ਤੇ ਜੇ ਤਾਂ ਰੇਟ ਚੰਗਾ ਲੱਗਿਆ ਤਾਂ ਵੇਚ ਦਿਆਂਗੇ, ਕਿਉਂਕਿ ਧਾਰ ਧੂਰ ਇਹਦੀ ਬਹੁਤ ਸਾਫ਼ ਆ ਗਈ, ਪੋਲੀ ਆ ਪੂਰੀ। ਤੇ ਚਲੋ ਆਪਾਂ ਨਹੀਂ ਮਹੀਨਾ 2 ਮਹੀਨੇ ਦੁੱਧ ਪਾ ਲਾਂਗੇ, ਚੰਗਾ ਰੇਟ ਦੇਊ ਤਾਂ ਆਪਾਂ ਵੇਚ ਲਾਂਗੇ। ਹੁਣ ਥੋੜ੍ਹਾ ਜਿਹਾ ਜ਼ਿਆਦਾ ਮੰਦਾ ਹੈਗਾ ਮੱਝਾਂ ਦਾ, 20,000 ਵਾਂਗੂ, 30 ਵਾਂਗੂ ਘਟੀਆਂ ਪਈਆਂ ਨੇ ਸੱਜਰ ਮੱਝਾਂ ਵੀ ਰੇਟ। ਤੇ ਇਹ ਆਪਣੀ ਮੱਝ ਦੀ ਲੱਤ ਨੂੰ ਦਿੱਕਤ ਆਈ ਸੀ, ਤੇ ਆਪਾਂ ਨੂੰ ਡਾਕਟਰ ਦੱਸ ਕੇ ਗਿਆ ਸੀਗਾ ਵੀ ਇਹਦੀ ਭਲੂਣ ਸੁੱਜ ਗਈ ਸੀ ਲੱਤ ਤੇ, ਗੰਢ ਜਿਹੀ ਵੱਜ ਗਈ ਸੀ। ਇੱਧਰੋਂ।
ਆ ਦੇਖੋ, ਹਜੇ ਵੀ ਹੈਗੀ ਹੈ ਇਹ। ਆਹ ਸਿਆ ਤੇ ਗੰਢ ਜੀ ਇੱਥੇ, ਇਹ ਗੰਢ ਜੀ ਵੱਜ ਗਈ। ਇਹ ਮੇਰਾ ਖਿਆਲ ਇਹ ਵੱਡੀ ਹੋ ਕੇ ਨਾ ਗੰਢ ਜੀ ਇਹ ਫੁੱਟੂਗੀ, ਫਿਸੂਗੀ ਇਹ। ਤੇ ਊਂ ਖੈਰ ਹੁਣ ਠੀਕ ਆ, ਦੇਖੋ ਥੋੜ੍ਹੀ ਥੋੜ੍ਹੀ ਰਾਜੀ ਵੀ ਹੋਣ ਲੱਗ ਗਈ ਤੇ ਵਧੀਆ ਖਾਣ ਲੱਗ ਗਈ। ਕੱਖ ਕੰਡਾ ਦੁੱਧ ਤੇ ਵੀ ਆ ਗਈ ਵਧੀਆ। ਤੇ ਮੱਖੀਆਂ ਬਹੁਤ ਹੋ ਗਈਆਂ ਬਾਈ, ਮੱਖੀਆਂ ਬਹੁਤ ਜ਼ਿਆਦਾ ਹੋ ਗਈਆਂ, ਤੰਗ ਕਰਦੀਆਂ ਨੇ ਮੱਝਾਂ ਨੂੰ ਵੀ। ਤੇ ਆਪਾਂ ਹੁਣ ਫਿਰ ਫਲੈਨ ਦੀਆਂ ਗੋਲੀਆਂ ਤੇ ਸਰ੍ਹੋਂ ਦਾ ਤੇਲ ਤੇ ਡੀਜ਼ਲ ਉਹ ਮਿਕਸ ਕਰਕੇ ਹੁਣ ਛਿੜਕਣਾ ਸ਼ੁਰੂ ਕਰਾਂਗੇ। ਤੇ ਚਲੋ ਐਂ ਵੀ ਹਜੇ ਤਾਂ ਰੋਜ਼ ਰੋਜ਼ ਨਵ੍ਹਾਉਣੀਆਂ ਪੈਂਦੀਆਂ ਨੇ, ਤੇ ਉਹ ਛਿੜਕਣ ਦਾ ਫੇਰ ਫਾਇਦਾ ਗਾ ਜਦੋਂ ਆਪਾਂ ਤੀਜੇ ਚੌਥੇ ਦਿਨ ਨਵ੍ਹਾਇਆ ਕਰਾਂਗੇ ਨਾ, ਫੇਰ ਜਾ ਕੇ ਉਹ ਹਫ਼ਤੇ ਵਾਂਗੂ ਅਸਰ ਰਹਿੰਦਾ ਉਹਨਾਂ ਦਾ, ਫਲੈਨ ਦੀਆਂ ਗੋਲੀਆਂ, ਸਰ੍ਹੋਂ ਦਾ ਤੇਲ ਤੇ ਡੀਜ਼ਲ ਦਾ। ਤੇ ਫਿਰ ਮੱਖੀਆਂ ਨਹੀਂ ਬਹਿੰਦੀਆਂ ਤੇ ਨਾ ਹੀ ਖੌੜੇ ਪੈਣ, ਜਿਹੜੇ ਢੂਹੀ ਦੇ ਉੱਪਰ ਖੌੜੇ ਪੈ ਜਾਂਦੇ ਆ ਨਾ, ਉਹ ਨਹੀਂ ਪੈਂਦੇ ਉਹਦੇ ਨਾਲ। ਤੇ ਹੁਣ ਆਪਾਂ ਥੋੜ੍ਹਾ ਛਿੜਕ ਦਿਆ ਕਰਾਂਗੇ, ਪਤਲਾ ਪਤਲਾ ਡੇਲੀ ਮਾਰਦੇ, ਮੱਖੀਆਂ ਮੁੱਖੀਆਂ ਨਹੀਂ ਬਹਿੰਦੀਆਂ ਫਿਰ ਮੱਝਾਂ ਤੇ। ਤੰਗ ਬਹੁਤ ਕਰਦੀਆਂ ਨੇ, ਆਹ ਦੇਖੋ, ਬੈਠਣ ਨਹੀਂ ਦਿੰਦੀਆਂ ਇਹਨਾਂ ਨੂੰ। ਆਪਾਂ ਲਿਆਉਣੇ ਆ ਅੱਜ ਸਮਾਨ, ਉਹ ਕਰਦੇ ਹਾਂ ਸਟਾਰਟ। ਤੇ ਰਿੱਕੀ ਆਪਣੀ ਬਹੁਤ ਵਧੀਆ ਗਰੋਥ ਕਰੀ ਜਾਂਦੀ ਹੈ। ਬੀਬੋ ਨੂੰ ਸੁਭਾਅ ਪੈ ਗਿਆ ਜੀਭਾਂ ਮਾਰਨ ਦਾ। ਤੇ ਬੀਬੋ ਦੇ ਦੰਦ ਉਹ ਆਇਆ ਨਹੀਂ ਜਿਹੜਾ ਟੁੱਟਿਆ ਸੀ, ਹੁਣ ਸਾਈਡ ਤੇ ਆ ਗਿਆ। ਹੈਂ। ਆ ਬੈਠੀ ਹੈਗੀ ਅਭਿਮਨਿਊ ਦੀ ਧੀ। ਹੱਡਾਂ ਪੈਰਾਂ ਦੀ ਬਹੁਤ ਖੁੱਲ੍ਹੀ ਹੈ, ਬਹੁਤ ਘੈਂਟ ਆ ਕੱਟੀ। ਤੇ ਚਲੋ ਜੀ, ਆਪਾਂ ਹੁਣ ਪਾਉਣੇ ਆਗੇ ਚਾਰ ਚੂਰ। ਲਿਆਂਦਾ ਖੜ੍ਹਾ ਗਾ, ਤੂੜੀ ਤੂੜੀ ਵਿੱਚ ਹੀ ਮਿਕਸ ਆ ਗਈ। ਤੇ ਕਰਦੇ ਹਾਂ ਸਟਾਰਟ ਆਪਾਂ। ਬਾਕੀ ਮੱਝਾਂ ਆਪਣੀਆਂ ਬਾਹਰੇ ਬੈਠੀਆਂ ਨੇ ਉੱਧਰ। ਚਲੋ ਜੀ, ਓਕੇ ਜੀ, ਧੰਨਵਾਦ।